ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਪਣ ਕੱਦੂ ਦੀ ਸਬਜ਼ੀ ਬਣਾਵਾਂਗੇ। ਇੱਥੇ ਮੈਂ ਚੱਪਣ ਕੱਦੂ ਲਏ ਨੇ। ਅੱਜ ਆਪਾਂ ਇਸ ਸਬਜ਼ੀ ਨੂੰ ਥੋੜ੍ਹੇ ਵੱਖਰੇ ਤਰੀਕੇ ਨਾਲ ਬਣਾਵਾਂਗੇ। ਇਸ ਦੇ ਲਈ ਆਪਾਂ ਚੱਪਣ ਕੱਦੂ ਨੂੰ ਛਿੱਲਾਂਗੇ ਨਹੀਂ, ਬਿਨਾਂ ਛਿੱਲੇ ਤੋਂ ਬਣਾਵਾਂਗੇ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਸਾਫ਼ ਕਰ ਲਵਾਂਗੇ। ਚੱਪਣ ਕੱਦੂ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ, ਲੰਬਾ ਲੰਬਾ ਤੇ ਥੋੜ੍ਹਾ ਪਤਲਾ, ਜ਼ਿਆਦਾ ਮੋਟਾ ਵੀ ਨਹੀਂ ਕੱਟਾਂਗੇ। ਚੱਪਣ ਕੱਦੂ ਨੂੰ ਮੈਂ ਪਹਿਲਾਂ ਧੋ ਲਿਆ ਸੀ, ਹੁਣ ਆਪਾਂ ਇਸ ਨੂੰ ਕੱਟਾਂਗੇ। ਕੱਟ ਕੇ ਨਹੀਂ ਧੋਵਾਂਗੇ ਚੱਪਣ ਕੱਦੂ ਨੂੰ। ਕੱਟ ਕੇ ਧੋਣ ਦੇ ਨਾਲ ਇਸ ਦੇ ਵਿੱਚ ਪਾਣੀ ਚਲਾ ਜਾਏਗਾ, ਫਿਰ ਸਬਜ਼ੀ ਸਵਾਦ ਨਹੀਂ ਬਣੇਗੀ। ਮੈਂ ਇਸ ਦੇ ਨਾਲ ਹਰਾ ਧਨੀਆ ਵੀ ਧੋਤਾ ਸੀ, ਇਸ ਕਰਕੇ ਚੱਪਣ ਕੱਦੂਆਂ ਉੱਪਰ ਹਲਕਾ ਹਲਕਾ ਹਰਾ ਧਨੀਆ ਲੱਗਿਆ ਹੋਇਆ ਹੈ। ਇਸ ਤਰੀਕੇ ਨਾਲ ਕੱਟ ਲਵਾਂਗੇ ਚੱਪਣ ਕੱਦੂ ਨੂੰ। ਮੈਂ ਇਸ ਤਰੀਕੇ ਨਾਲ ਕੱਟ ਰਹੀ ਹਾਂ, ਆਪਾਂ ਚੌਪਿੰਗ ਬੋਰਡ ਉੱਪਰ ਵੀ ਕੱਟ ਸਕਦੇ ਹਾਂ ਸਬਜ਼ੀ ਨੂੰ। ਅੱਜ ਮੈਂ ਇਸ ਤਰੀਕੇ ਨਾਲ ਚੱਪਣ ਕੱਦੂ ਨੂੰ ਬਿਨਾਂ ਛਿੱਲੇ ਤੋਂ ਇਸ ਦੀ ਸਬਜ਼ੀ ਬਣਾ ਰਹੀ ਹਾਂ। ਇਸ ਤੋਂ ਪਹਿਲਾਂ ਅਸੀਂ ਚੱਪਣ ਕੱਦੂ ਦੀ ਸਬਜ਼ੀ ਨੂੰ ਛਿੱਲ ਕੇ ਵੀ ਬਣਾਇਆ ਹੈ ਜੀ, ਪਰ ਇਸ ਤਰੀਕੇ ਨਾਲ ਬਿਨਾਂ ਛਿੱਲੇ ਤੋਂ ਸਬਜ਼ੀ ਬਣਾਉਣ ਦੇ ਨਾਲ ਸਬਜ਼ੀ ਦੇ ਟੇਸਟ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਪਏਗਾ, ਸਬਜ਼ੀ ਟੇਸਟੀ ਹੀ ਬਣੇਗੀ। ਹੁਣ ਮੈਂ ਸਾਰੀ ਸਬਜ਼ੀ ਨੂੰ ਕੱਟ ਲਿਆ ਹੈ, ਹੁਣ ਆਪਾਂ ਸਬਜ਼ੀ ਬਣਾਵਾਂਗੇ। ਉਸ ਦੇ ਲਈ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇੱਥੇ ਮੈਂ ਇੱਕ ਕੜਛੀ ਦੇ ਕਰੀਬ ਸਰ੍ਹੋਂ ਦਾ ਤੇਲ ਲਿਆ ਹੈ, ਤੇਲ ਨੂੰ ਗਰਮ ਕਰ ਲਵਾਂਗੇ। ਫਿਰ ਇੱਕ ਚਮਚ ਜੀਰਾ ਪਾਵਾਂਗੇ, ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਹੁਣ ਇਸ ਦੇ ਵਿੱਚ ਇੱਕ ਹਰੀ ਮਿਰਚ ਪਾਵਾਂਗੇ, ਹਰੀ ਮਿਰਚ ਨੂੰ ਪਕਾ ਲਵਾਂਗੇ। ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ। ਮੈਂ ਇੱਥੇ ਇੱਕ ਕੌਲੀ ਭਰ ਕੇ ਪਿਆਜ਼ ਪਾਇਆ ਹੈ। ਸਬਜ਼ੀ ਪਿਆਜ਼ ਪਾਉਣ ਦੇ ਨਾਲ ਜ਼ਿਆਦਾ ਟੇਸਟੀ ਬਣਦੀ ਹੈ, ਇਸ ਦੇ ਲਈ ਆਪਾਂ ਪਿਆਜ਼ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਵਾਂਗੇ ਸਬਜ਼ੀ ਦੇ ਵਿੱਚ। ਪਿਆਜ਼ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਪਿਆਜ਼ ਨੂੰ ਹਲਕਾ ਗੁਲਾਬੀ ਹੋਣ ਤੱਕ ਪਕਾ ਲਵਾਂਗੇ। ਇਸ ਤਰੀਕੇ ਨਾਲ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਇਸ ਤਰੀਕੇ ਦੀ ਸਬਜ਼ੀ ਨੂੰ ਆਪਾਂ ਲੰਚ ਜਾਂ ਡਿਨਰ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹਾਂ। ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ।
ਇਹ ਸਬਜ਼ੀ ਨੂੰ ਬਣਾਉਣ ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਬਹੁਤ ਟੇਸਟੀ ਬਣਦੀ ਹੈ। ਆਪਾਂ ਇਸ ਸਬਜ਼ੀ ਨੂੰ desi ਘਿਓ ਵਿੱਚ ਵੀ ਬਣਾ ਸਕਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਆਪਾਂ ਸਬਜ਼ੀ ਦੇ ਵਿੱਚ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ। ਲਸਣ ਅਦਰਕ ਦੇ ਪੇਸਟ ਨੂੰ ਮਿਕਸ ਕਰ ਲਵਾਂਗੇ ਪਿਆਜ਼ ਦੇ ਵਿੱਚ। ਲਸਣ ਅਦਰਕ ਦਾ ਪੇਸਟ ਪਾਉਣ ਦੇ ਨਾਲ ਵੀ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਇਸ ਤਰੀਕੇ ਦੀਆਂ ਹਰੀਆਂ ਸਬਜ਼ੀਆਂ ਆਪਾਂ ਨੂੰ ਰੋਜ਼ ਖਾਣੇ ਵਿੱਚ ਖਾਣੀਆਂ ਚਾਹੀਦੀਆਂ ਨੇ ਜੀ। ਇਹਨਾਂ ਦੇ ਬਹੁਤ ਸਾਰੇ ਫਾਇਦੇ ਨੇ। ਇਹ ਸਬਜ਼ੀਆਂ ਬਹੁਤ ਜਲਦੀ ਵੀ ਬਣ ਜਾਂਦੀਆਂ ਨੇ ਤੇ ਬਹੁਤ ਹੈਲਦੀ ਵੀ ਨੇ। ਪਿਆਜ਼ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ। ਤੁਸੀਂ ਦੇਖੋਗੇ ਜੀ, ਆਪਾਂ ਸਬਜ਼ੀ ਦਾ ਛਿਲਕਾ ਨਹੀਂ ਉਤਾਰਿਆ, ਫਿਰ ਵੀ ਇਹ ਸਬਜ਼ੀ ਆਮ ਸਬਜ਼ੀ ਦੀ ਤਰ੍ਹਾਂ ਵਧੀਆ ਪੱਕ ਜਾਏਗੀ ਤੇ ਨਰਮ ਹੋ ਜਾਏਗੀ। ਦੋ ਛੋਟੇ ਸਾਈਜ਼ ਦੇ ਟਮਾਟਰ ਪਾਵਾਂਗੇ ਇਸ ਤਰੀਕੇ ਦੇ ਕੱਟੇ ਹੋਏ। ਟਮਾਟਰ ਨੂੰ ਵੀ ਪਕਾ ਲਵਾਂਗੇ। ਟਮਾਟਰ ਨੂੰ ਵੀ ਥੋੜ੍ਹੀ ਦੇਰ ਪਕਾ ਲਵਾਂਗੇ। ਟਮਾਟਰ ਜਲਦੀ ਸੌਫਟ ਹੋ ਜਾਵੇ, ਇਸ ਦੇ ਲਈ ਸਵਾਦ ਅਨੁਸਾਰ ਨਮਕ ਪਾਵਾਂਗੇ। ਹਲਦੀ ਪਾਊਡਰ ਪਾਵਾਂਗੇ। ਹਲਦੀ ਪਾਊਡਰ 2 ਚਮਚ ਪਾਵਾਂਗੇ। ਹੁਣ ਇਸ ਨੂੰ ਮਿਕਸ ਕਰ ਲਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਚੱਪਣ ਕੱਦੂ ਪਾਵਾਂਗੇ। ਚੱਪਣ ਕੱਦੂ ਨੂੰ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਦੇ ਵਿੱਚ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਰੋਟੀ ਜਾਂ ਪਰੌਂਠੇ ਦੇ ਨਾਲ ਇਹ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ।
ਸਬਜ਼ੀ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਵਾਂਗੇ ਆਪਾਂ। ਜੇ ਆਪਾਂ ਪਾਣੀ ਪਾਵਾਂਗੇ ਤਾਂ ਸਿਰਫ ਮਸਾਲੇ ਨੂੰ ਥੋੜ੍ਹਾ ਜਿਹਾ ਪਕਾਉਣ ਵਾਸਤੇ ਹੀ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਵਾਂਗੇ। ਜ਼ਿਆਦਾ ਪਾਣੀ ਪਾਉਣ ਦੇ ਨਾਲ ਇਹ ਸਬਜ਼ੀ ਟੇਸਟੀ ਨਹੀਂ ਬਣੇਗੀ। ਤੁਸੀਂ ਦੇਖੋਗੇ ਜੀ, ਆਪਾਂ ਇਸ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਇਆ ਹੈ। ਸਬਜ਼ੀ ਆਪਣੇ ਆਪ ਹੀ ਪਾਣੀ ਛੱਡ ਜਾਏਗੀ ਤੇ ਵਧੀਆ ਪੱਕ ਜਾਏਗੀ। ਸਬਜ਼ੀ ਦੇ ਵਿੱਚ 1.5 ਕੁ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਸਬਜ਼ੀ ਦੇ ਵਿੱਚ ਆਪਾਂ ਹਰੀ ਮਿਰਚ ਵੀ ਪਾਈ ਹੈ, ਇਸ ਦੇ ਲਈ ਆਪਾਂ ਲਾਲ ਮਿਰਚ ਆਪਣੇ ਹਿਸਾਬ ਨਾਲ ਪਾਵਾਂਗੇ। ਜੇ ਤੁਹਾਨੂੰ ਚੱਪਣ ਕੱਦੂ ਦੀ ਸਬਜ਼ੀ ਵਾਲੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਸਬਜ਼ੀ ਮਿਕਸ ਹੋ ਚੁੱਕੀ ਹੈ। 1 ਚਮਚ ਗਰਮ ਮਸਾਲਾ ਪਾਵਾਂਗੇ, 1 ਚਮਚ ਧਨੀਆ ਪਾਊਡਰ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਸਬਜ਼ੀ ਦੇ ਵਿੱਚੋਂ। ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਕਾਲੀ ਮਿਰਚ ਆਪਸ਼ਨਲ ਹੈ, ਆਪਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹਾਂ। ਸਾਰੇ ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਆਪਾਂ ਸਬਜ਼ੀ ਦੇ ਵਿੱਚ ਪਾਣੀ ਨਹੀਂ ਪਾਵਾਂਗੇ। ਤੁਸੀਂ ਦੇਖੋਗੇ ਜੀ, ਸਬਜ਼ੀ ਆਪਣੇ ਆਪ ਹੀ ਪਾਣੀ ਛੱਡਣਾ ਸ਼ੁਰੂ ਕਰ ਦੇਗੀ ਤੇ ਵਧੀਆ ਤਰੀਕੇ ਨਾਲ ਪੱਕ ਜਾਏਗੀ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ। ਇਸ ਤਰੀਕੇ ਨਾਲ ਚੱਪਣ ਕੱਦੂਆਂ ਉੱਪਰ ਮਸਾਲਿਆਂ ਦੀ ਵਧੀਆ ਕੋਟਿੰਗ ਹੋ ਜਾਏਗੀ ਤੇ ਸਬਜ਼ੀ ਬਹੁਤ ਵਧੀਆ ਤੇ ਟੇਸਟੀ ਬਣੇਗੀ। ਸਬਜ਼ੀ ਨੂੰ ਢੱਕ ਕੇ ਲੋ ਫਲੇਮ ਤੇ ਪਕਾ ਲਵਾਂਗੇ। ਵਿੱਚ ਵਿੱਚ ਜੀ ਚੈੱਕ ਕਰਦੇ ਰਵਾਂਗੇ ਤਾਂ ਕਿ ਸਬਜ਼ੀ ਜਲੇ ਨਾ। ਹੁਣ ਆਪਾਂ ਸਬਜ਼ੀ ਨੂੰ ਇੱਕ ਵਾਰ ਹਿਲਾ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਟੇਸਟੀ ਤੇ ਮਸਾਲੇਦਾਰ ਸਬਜ਼ੀ ਬਣੇਗੀ। ਹੁਣ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ।
ਹੁਣ ਸਬਜ਼ੀ ਪੱਕ ਚੁੱਕੀ ਹੈ। ਇਸ ਤਰੀਕੇ ਦੀ ਸਬਜ਼ੀ ਪੱਕ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਜੀ, ਸਬਜ਼ੀ ਬਹੁਤ ਹੀ ਵਧੀਆ ਮਸਾਲੇਦਾਰ ਬਣੀ ਹੈ। ਕਈ ਵਾਰ ਆਪਾਂ ਨੂੰ ਜਲਦੀ ਹੁੰਦੀ ਹੈ ਤਾਂ ਆਪਾਂ ਇਸ ਤਰੀਕੇ ਨਾਲ ਸਬਜ਼ੀ ਨੂੰ ਬਿਨਾਂ ਛਿੱਲੇ ਤੋਂ ਬਣਾ ਸਕਦੇ ਹਾਂ। ਸਬਜ਼ੀ ਉੱਪਰ ਹਰਾ ਧਨੀਆ ਪਾਵਾਂਗੇ। ਹੁਣ ਇਸ ਤਰੀਕੇ ਨਾਲ ਆਪਣੀ ਚੱਪਣ ਕੱਦੂ ਦੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੈ। ਹਰੇ ਧਨੀਏ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ। ਹੁਣ ਸਬਜ਼ੀ ਤਿਆਰ ਹੈ, ਸਬਜ਼ੀ ਨੂੰ ਸਰਵ ਕਰ ਲਵਾਂਗੇ। ਗਰਮ ਗਰਮ ਸਬਜ਼ੀ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਇਸ ਤਰੀਕੇ ਦੀ ਸੁੱਕੀ ਸਬਜ਼ੀ ਰੋਟੀ ਜਾਂ ਪਰੌਂਠੇ ਦੇ ਨਾਲ ਬਹੁਤ ਟੇਸਟੀ ਲੱਗਦੀ ਹੈ। ਸਬਜ਼ੀ ਉੱਪਰ ਹਰਾ ਧਨੀਆ ਪਾ ਕੇ ਸਰਵ ਕਰਾਂਗੇ ਸਬਜ਼ੀ ਨੂੰ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਬਜ਼ੀ ਉੱਪਰ ਹਰੀਆਂ ਮਿਰਚਾਂ ਲਗਾ ਕੇ ਸਬਜ਼ੀ ਨੂੰ ਸਰਵ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।